ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਬਬਲੂ ਕੋਲੇ ਪਹੁੰਚਿਆ, ਪਿੰਡ ਕਰਿਆੜ ਵਾਲਾ ਜੀ, ਤੇ ਐਡਰੈਸ ਤੇ ਬਾਈ ਦੇ ਕੈਮਰਾ ਮਾਰਦੇ ਨੇ। ਇੱਕ ਤੁਹਾਨੂੰ ਐਰ ਸੈਰ ਬੈਠ ਦਿਖਾ ਦਿਆਂਗੇ, ਥੋੜੀ ਜਿਹੀ ਕ੍ਰਾਸ, ਠੀਕ ਹੈ ਜੀ। ਵਾਧਾ ਅੰਗ ਇਹਦਾ ਐਰ ਸੈਰ ਵਾਲਾ ਹੀ ਆ ਤੇ ਚੰਗਾ ਇਹਨੇ ਫੈਟ ਵਾਲਾ ਦੁੱਧ ਪਾਉਣਾ। ਆਜੋ ਬਾਈ ਜੀ।
ਬੱਸੀ ਬਹੁਤ ਟੌਪ ਦੀ ਆ ਬਾਈ ਬੱਸੀ।
ਬੱਚੀ ਫਿਰ ਕਿਸੇ ਨੇ ਟੀਕਾ ਫਿਰ ਬਬਲੂ ਚੰਗੇ ਹੀ ਭਰਾਇਆ ਸੀ ਨਾ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ?
ਮੈਂ ਕਿਹਾ ਯਾਰ ਬੱਸੀ ਦਾ ਬਾਈ ਯਾਰ ਕਿਆ ਬਾਤ ਹੈ ਯਾਰ, ਬਾਈ ਦੱਸ ਕੇ ਦਿੱਤੀ ਸੀ ਮੈਨੂੰ। ਬਾਈ ਕਹਿੰਦਾ ਬਾਈ ਬਹੁਤ ਮਹਿੰਗਾ ਟੀਕਾ, ਨਿੱਕੇ ਕੰਨ ਦੀ ਸੈਕਸਡ ਸੀ ਮੈਨੂੰ ਭਰਾਇਆ ਵਾ ਸੀ ਬਾਈ ਇਹਦਾ।
ਹੂੰ ਇਹਦੇ ਬਾਰੇ ਕਰਦੇ ਆ ਗੱਲਬਾਤ, ਪਹਿਲਾਂ ਤਾਂ ਨੰਬਰ ਬੋਲੋ ਜੀ।
ਆਪਣਾ ਨੰਬਰ ਹੈਗਾ ਸੱਤ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ, ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਪਿੰਡ ਜੀ? ਨੇੜੇ ਆਪਾਂ ਨੂੰ ਰਾਮਪੁਰਾ ਮੰਡੀ ਕੋਈ ਤੇ ਇੱਧਰ ਤਪਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਆ, ਐਰ ਸ਼ਹਿਰ ਚ ਪੈਂਦੀ ਆ, ਇਹਦੀ ਮਾਂ
ਬੱਸੀ ਹਾਂਜੀ ਆਪ ਹੀ ਬੱਸੀ ਹੈ ਇਹਦੇ ਨਾਲ ਮਗਰ ਵੀ ਬੱਸੀ ਹੈ ਜੀ।
ਕਿਹੜਾ ਸੂਆ ਸੂਪੀ ਜੀ?
ਇਹ ਦੂਜਾ ਸੂਆ ਸੂਈ ਹੈ ਜਿਹਨੇ ਅਠਾਰਾਂ ਕਿਲੋ ਦੁੱਧ ਤਾਂ ਪਹਿਲੇ ਸੂਈ ਜਿਹਨੇ।
ਕਦੋਂ ਸੂਈ ਹੈ ਜੀ?
ਇਹ ਸੂਈ ਰਾਤ ਸੂਈ ਹੈ, ਜੇਠ ਉਂਗਲੀ ਕੰਪਲੀਟ, ਆਪਣੇ ਕੋਲ ਵੀਡੀਓ ਹੀ ਬਣੀ ਵੀ ਹੈ ਜੀ।
ਨਹੀਂ, ਜੇਰ ਜੂਰ ਵਾਲਾ ਤਾਂ ਇਹੋ ਜਿਹੇ ਕੋਈ ਗੱਲ ਨਹੀਂ ਹੁੰਦੀ, ਜੇ ਹੁੰਦੀ ਆ ਫੇਰ ਹੀ ਪਾਉਣੇ ਹਨਾ।
ਹਾਂ ਹਾਂ ਹਾਂ।
ਤੇ ਵੀਰੇ ਜਿਹੜੀ ਇਹਦੇ ਮਗਰ ਵੱਛੀ ਆ, ਕਿਹੜੇ ਸੀਮਨ ਦੀ ਆ ਇਹ?
ਗੁਲਾਬੀ ਨੋਜ ਦੀ ਆਪਣਾ ਮੇਰਾ ਸੀਮਣਾ, ਆਪਾਂ ਤੈਨੂੰ ਪੁੱਛ ਕੇ ਦੱਸਿਆ, ਪੂਰਾ ਮਹਿੰਗਾ ਟੌਪ ਦਾ ਟੀਕਾ ਟੀਕਾ ਭਰਾਇਆ ਵਾ, ਬੜੀ ਸੋਹਣੀ ਬੱਸੀ ਆ।
ਆਹ ਦੇਖ। ਹੂੰ ਤੇ ਬਬਲੂ ਦੁੱਧ ਐਤਕੀ ਕਿੰਨਾ ਦੇ ਦੂ ਵੀਰੇ ਤੇਰੀ ਬੈੜ?
ਦੁੱਧ ਐਤਕੀ ਬਾਈ ਵੀਹ ਤੋਂ ਬਾਈ ਕਿਲੋ ਦੁੱਧ ਦੇ ਦੂ ਆਰਾਮ ਕਰਨਾ ਬਹਿਣ, ਬਹੁਤ ਚੰਗੀ ਆ, ਠੰਡੀ ਸੀਲਾ, ਬੋਲੋ ਪੂਰਾ ਪੂਰਾ ਸਾਫ਼ ਕਰੀ ਵੀ ਆ ਭਰਾ ਮੇਰਿਆ।
ਓਕੇ, ਦਿਖਾਓ ਇੱਧਰ ਨੂੰ ਕਰ। ਹੂੰ ਓਕੇ ਜੀ, ਜਮਾ ਸਾਫ ਆ।
ਹਾਂ
ਬਾਕੀ ਥਾਣ ਲੇਵੇ ਦੀ ਪੂਰੀ ਸਾਫ ਆ ਗਈ। ਲਿਆਓ ਜੀ।
ਠੰਡੀ ਸੀ ਰਹਿਣੀ ਆ, ਨਿਆਣਾ ਪਾਈ ਨਾ ਪਾਈ ਕੋਈ ਚੱਕਰੀ ਜੇ ਥੱਲੇ ਹੇਠਾਂ ਬੜਿਆ ਫਿਰ ਲੈ ਲੈ ਜਮਾ ਬਰਫ ਆ ਬਈ ਯਾਰ, ਕੋਈ ਜਵਾਕ ਜੋ ਆ ਪੰਜ ਸਾਲ ਦਾ, ਇੰਨੀ ਚੰਗੀ ਆ, ਮੂੰਹੋਂ ਵੀ ਚਾਰ ਦੰਦ ਆ।
ਹੂੰ ਓਕੇ, ਜਮਾ ਬਰਫ ਹੀ ਆ। ਐ ਕੀ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇਵਾਂਗੇ ਵੀਰੇ?
ਐਤਕੀ ਆਪਾਂ ਬਾਈ ਕਿਲੋ ਤੋਂ ਕਹਿ ਕੇ ਦੇ ਦਾਂਗੇ ਭਰਾ ਮੇਰਿਆ।
ਓਕੇ ਜੀ, ਤੇ
ਜਮਾ ਬੋਲੋ ਪੂਰਾ ਪੂਰਾ ਪੰਦਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਹੋਈ ਆ ਭਰਾ ਮੇਰਿਆ ਇਹ।
ਠੀਕ। ਬਾਕੀ ਦੀ ਗੱਲ ਯਾਰ, ਜਿਹੜਾ ਇਹਨੇ ਦੁੱਧ ਪਾਉਣਾ ਪਾਉਣਾ ਵੀ ਫੈਟ ਵਾਲਾ।
ਫੈਟ ਵਾਲਾ ਪਾਉਣਾ ਬਾਈ ਜਮਾ
ਬਾਕੀ ਦਾ ਜਿਹੜੇ ਵੀਰ ਘਰੇ ਰੱਖਣ ਵਾਸਤੇ ਬੈੜ ਮੰਗਦੇ ਆ, ਉਹਨਾਂ ਵਾਸਤੇ ਸੁਨਹਿਰੀ ਮੌਕਾ ਜਮਾ।
ਸੁਨਹਿਰੀ ਮੌਕਾ, ਠੰਡੀ ਸੀਲ ਭਰਾ ਮੇਰਾ, ਟੌਪ ਦਾ ਨਗੀਨਾ ਹੀ ਆ ਬਸ ਯਾਰ। ਆਹ ਲੈ ਇੱਥੇ ਖੜਾ ਕੇ ਧਾਰਾ ਮਰਵਾਲਾ ਚਾਹੇ ਇੰਨੀ ਸੀਲ ਖੜਾ ਬੱਚੇ ਦਾ ਕਰਕੇ ਆ।
ਹੂੰ ਤੇ ਬਾਕੀ ਦਾ ਯਾਰ ਬਬਲੂ ਵਜਨ ਵਜੂਦ ਬਹੁਤ ਆ ਹਨਾ।
ਆਹ ਲੈ ਆ ਜੱਗੀ ਉਰੇ ਨਹੀਂ ਮੜਾਇਆ ਬੈ ਬਸਰੂ ਹੋ ਖੜਾਗਾ, ਆ ਖੜੀ ਆ ਪੈਰ ਗੱਡੀ ਮੌਜ ਨਾਲ ਢੋਲ ਵਜਾ ਕੇ ਚੋਲਾ ਲੈ।
ਲੈ ਆ ਦੇਖੋ ਜੀ, ਇਹਨੂੰ ਕਹਿੰਦੇ ਆ ਭਾਵੇਂ ਸੱਥ 'ਚ ਢੋਲ ਵਜਾ ਵਜਾ ਚੋਈ ਚਲੇ। ਹੂੰ ਲੈ ਚਲੋ ਜੀ, ਓਕੇ ਜਮਾ ਹਨਾ।
ਹਾਂ
ਕੁਆਲਿਟੀ ਚੰਗੀ ਜੀ। ਬਾਕੀ ਦੁੱਧ ਇਹਨੇ ਫੈਟ ਵਾਲਾ ਪਾ ਦੇਣਾ ਤੇ ਥਣ ਲੇਵੇ ਦੀ ਪੂਰੀ ਸਾਫ਼ ਤੇ ਸੁਥਰੀ ਆ ਜੀ। ਆਹ ਦੇਖੋ ਜੀ, ਤੇ ਜਿਵੇਂ ਆਪਣੀ ਲਾਈਟ ਲਾਈ ਵੀ ਹੁੰਦੀ ਆ, ਰੰਗ ਇਹਦਾ ਇਹੋ ਜਿਹਾ ਚਮਕਦਾ ਹਨਾ।
ਹਾਂ ਬਹੁਤ ਚੰਗੀ ਹੈ ਜੀ, ਆਪ ਵੀ ਬਹੁਤ ਚੰਗੇ ਸੀਮਨ ਦੀ ਹੈ ਤੇ ਮੇਰੀ ਬਾਗਰ ਬੱਸੀ ਦੇਤੀ, ਉਹਦਾ ਬਸ ਟੌਪ ਹੀ ਦਿੱਤੀ ਜੀ।
ਓਕੇ, ਉਹ ਵੀ ਪੂਰੀ ਚੰਗੀ ਟੌਪ ਹੀ ਦੇਤੀ ਜਮਾ। ਅੱਛਾ, ਓਕੇ ਆ ਗੱਲਬਾਤ, ਇਹ ਤਾਂ ਬੇਫਿਕਰ ਹੋ ਜਾ ਬੰਦਾ।
ਮੈਂ ਕਿਹਾ ਬਈ ਚਾਹੇ ਆਨਲਾਈਨ ਮੰਗਾ ਲੈ, ਸਿਆਉਣਾ ਜਾਵਾਂ ਸਿਆਉਣਾ ਲੈ, ਬੜੀ ਸੀਲ ਆ ਭਰਾ ਮੇਰਾ, ਬਸ ਇੱਕ ਤਰ੍ਹਾਂ ਦੀ ਵਾਲਾ ਮੱਝ ਹੀ ਲੈ ਜੂ।
ਓਕੇ ਵੀਰੇ, ਬਸ ਬਾਹਲਾ ਕਾਹਨੂੰ ਡੋਲਣਾ। ਪੈਸੇ ਦੱਸ ਬਾਈ ਕਿੰਨੇ ਆ ਇਹਦੇ
ਪੈਸੇ ਬਈ ਯਾਰ ਮੋਲ ਲੋਕ ਤਾਂ ਇਹਨਾਂ ਇੱਕ ਪੰਜ ਪੰਜ ਮੰਗਦੇ ਆ, ਆਪਾਂ ਬਿਆਸੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ,
ਜਾਇਜ਼, ਤੇ ਮਗਰ ਫਿਰ ਵੱਛੀ ਦੇ ਦਿਆਂਗੇ।
ਮਗਰ ਬੱਸੀ ਦੇ ਦਾਂਗੇ। ਮੰਨ ਲਾ ਜਿਹੜਾ ਬੰਦੇ ਤੋਂ ਆਪਾਂ ਲੈ ਕੇ ਆਏ ਸੀਗੇ ਨਾ, ਉਹਨੇ ਦੱਸਿਆ ਸੀ, ਕਹਿੰਦਾ ਬਈ ਬੜਾ ਤਕੜਾ ਟੀਕਾ ਭਰਾ ਵਾ, ਕਹਿੰਦਾ ਵਿੱਚ ਨੂੰ ਜੀ ਨਹੀਂ ਕਰਦਾ ਜੇ ਬਾਈ ਯਾਰ ਜਮਾ ਉਵੇਂ ਨਿਕਲੀ।
ਹੂੰ ਉਵੇਂ ਹੀ ਨਿਕਲੀ ਜਿਵੇਂ ਅਗਲੇ ਨੇ ਗੱਲ ਕਹੀ। ਠੀਕ ਹੈ ਜੀ।
ਇੱਕ ਬੈੜ ਸੀ ਤੇ ਇੱਕ ਨਾਲ ਤੁਹਾਨੂੰ ਚੰਗੀ ਵੱਛੀ ਆਈ ਦਿਖਾਤੀ ਆ, ਠੀਕ ਹੈ ਜੀ। ਤੇ ਪਿੰਡ ਕਰਿਆੜਾ ਤੋਂ ਵੀਡੀਓ ਕਵਰ ਕਰਕੇ ਦਿੱਤੀ ਆ, ਬਾਈ ਬਬਲੂ ਕੋਲੇ ਪਹੁੰਚੇ ਆ। ਬਿਆਸੀ ਹਜ਼ਾਰ ਚ ਤੁਹਾਡਾ ਮਾਨਤਾਨ ਵੀ ਹੋਣਾ ਜੀ, ਠੀਕ ਆ। ਤੇ ਬਾਕੀ ਦਾ ਨੰਬਰ ਬਾਈ ਬੋਲਦੀ ਫਿਰ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਕਰਿਆੜਾ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਫੂਲ।
ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।